ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਦੇ ਲੋਕਾਂ ਦੀ ਨੀਂਦ ਉਡਾ ਦਿੱਤੀ ਹੈ ਕਿ ਆਖਰਕਾਰ ਅਜਿਹਾ ਕੁਝ ਵੀ ਹੋ ਸਕਦਾ ਹੈ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੋਵੇਗਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਪੰਜਾਬ ਦੇ ਮਸ਼ਹੂਰ ਕਲਾਕਾਰ rajvir jawanda ਦੀ ਭਿਆਨਕ ਐਕਸੀਡੈਂਟ ਦੇ ਕਾਰਨ ਮੌਤ ਹੋ ਜਾਂਦੀ ਹੈ। ਉਹਨਾਂ ਨੂੰ 11 ਤੋਂ 12 ਦਿਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਡਾਕਟਰ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕਰਦੇ ਹਨ, ਜਿਸ ਦੇ ਬਾਵਜੂਦ ਵੀ rajvir jawanda ਦੀ 11 ਤੋਂ 12 ਦਿਨਾਂ ਬਾਅਦ ਬੇਹੱਦ ਦਰਦਨਾਕ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ, ਕਿਉਂਕਿ ਉਹ ਪੰਜਾਬ ਦੇ ਲੋਕਾਂ ਨੂੰ ਸੱਭਿਆਚਾਰਕ ਦੇ ਨਾਲ ਹਮੇਸ਼ਾ ਜੋੜਦੇ ਸਨ ਤੇ ਇੰਨੇ ਚੰਗੇ ਗਾਣੇ ਗਾਉਂਦੇ ਸਨ ਕਿ ਪੰਜਾਬ ਦੇ ਪੂਰੇ ਦੇ ਪੂਰੇ ਪਰਿਵਾਰ ਬੈਠ ਕੇ ਗਾਣੇ ਸੁਣ ਸਕਦੇ ਹਨ ਤੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾਂਦਾ। ਪਰ ਦੋਸਤੋ, ਇਸ ਸਮੇਂ ਉਸ ਦੀ ਮਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਮੀਡੀਆ ਦੇ ਵਿੱਚ ਆ ਕੇ, ਜੋ ਇੱਕ ਨਵੀਂ ਵੀਡੀਓ ਵਾਇਰਲ ਹੋ ਰਹੀ ਹੈ ਕਿ rajvir jawanda ਦੀ ਮਾਂ ਨੂੰ ਬੀਤੀ ਰਾਤ ਇੱਕ ਸੁਪਨਾ ਆਇਆ ਕਿ ਉਸ ਦੇ ਵਿੱਚ rajvir jawanda ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਦਾ ਹੈ ਤੇ ਆਪਣੀ ਮਾਂ ਦੇ ਨਾਲ ਇਹ ਇੱਕ ਵੱਡਾ ਵਾਅਦਾ ਕਰਦਾ ਹੈ ਕਿ ਮਾਂ, ਮੈਂ ਅੱਜ ਵੀ ਤੁਹਾਡੇ ਪਰਿਵਾਰ ਦੇ, ਤੁਹਾਡੇ ਨਾਲ, ਆਪਣੀ ਪਤਨੀ ਦੇ ਨਾਲ, ਆਪਣੇ ਬੇਟੀ ਬੇਟੇ ਦੇ ਨਾਲ ਖੜਿਆ ਹਾਂ, ਬਿਲਕੁਲ ਵੀ ਚਿੰਤਾ ਨਾ ਕਰਨਾ। ਇਹ ਪਰਮਾਤਮਾ ਦਾ ਹੁਕਮ ਸੀ ਜੋ ਮੈਨੂੰ ਮੰਨਣਾ ਪਿਆ, ਮੇਰਾ ਵੀ ਇੱਥੋਂ ਜਾਣ ਦਾ ਕੋਈ ਇਰਾਦਾ ਨਹੀਂ ਸੀ। ਤੇ rajvir jawanda ਨੇ ਦੱਸਿਆ ਕਿ ਪਰਮਾਤਮਾ ਨੇ ਮੇਰੇ ਇੰਨੇ ਹੀ ਸਾਹ ਲਿਖੇ ਸੀ ਜਿੰਨੇ ਮੈਂ ਇੱਥੇ ਭੁਗਤ ਕੇ ਗਿਆ ਹਾਂ, ਇਸ ਵਿੱਚ ਮੇਰਾ ਕੋਈ ਵੀ ਕਸੂਰ ਨਹੀਂ, ਪਰ ਫਿਰ ਵੀ ਮੈਂ ਮਾਤਾ ਤੇਰੇ ਕੋਲੋਂ, ਆਪਣੇ ਪਰਿਵਾਰ ਕੋਲੋਂ, ਪਤਨੀ ਕੋਲੋਂ, ਬੱਚਿਆਂ ਕੋਲੋਂ ਮਾਫੀ ਮੰਗਦਾ ਹਾਂ ਕਿ ਮੈਂ ਹਮੇਸ਼ਾ ਲਈ ਤੁਹਾਡੇ ਤੋਂ ਦੂਰ ਤਾਂ ਚਲੇ ਗਿਆ, ਪਰ ਇੱਕ ਵਾਅਦਾ ਮੈਂ ਜ਼ਰੂਰ ਕਰਦਾ ਹਾਂ ਕਿ ਮਾਂ, ਮੈਂ 21 ਦਿਨਾਂ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਫਿਰ ਤੋਂ ਪਰਤਾਂਗਾ। ਕਿਸੇ ਨਾ ਕਿਸੇ ਰੂਪ ਦੇ ਵਿੱਚ ਮੈਂ ਤੁਹਾਡੇ ਘਰ ਦੇ ਵਿੱਚ ਇੱਕ ਬੱਚੇ ਦੇ ਤੌਰ ਤੇ ਜਨਮ ਲਵਾਂਗਾ ਤੇ ਤੁਸੀਂ ਉਸ ਨੂੰ ਸਮਝ ਲੈਣਾ ਕਿ ਮੈਂ ਤੁਹਾਡਾ ਪੁੱਤਰ ਦੁਬਾਰਾ ਫਿਰ ਤੋਂ ਤੁਹਾਡੀ ਖੁਸ਼ੀ ਦੇ ਲਈ ਸ਼ਾਮਿਲ ਹੋਇਆ ਹਾਂ। ਇਹ ਪਰਮਾਤਮਾ ਵੱਲੋਂ ਮੈਨੂੰ ਇੱਕ ਦੇਣ ਪ੍ਰਾਪਤ ਹੋ ਚੁੱਕੀ ਹੈ ਕਿ ਮੈਂ ਤੁਹਾਡੇ ਘਰ ਦੇ ਵਿੱਚ ਫਿਰ ਤੋਂ ਪਰਤਾਂਗਾ। rajvir jawanda ਦੀ ਮੌਤ ਦਾ ਇਹ ਇੱਕ ਰਾਜ ਜੋ ਛੁਪਿਆ ਹੋਇਆ ਸੀ, ਇਹ ਉਸ ਦੀ ਮਾਂ ਨੇ ਬਿਆਨ ਕੀਤਾ ਹੈ।
ਜਿਸ ਦੇ ਕਾਰਨ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਪਹਿਲਾਂ ਦੁਖੀ ਦੀ ਲਹਿਰ ਫੈਲੀ ਹੋਈ ਸੀ, ਪਰ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਬਿਆਨ ਮਾਂ ਦਾ ਸੁਣ ਕੇ ਖੁਸ਼ੀ ਦੀ ਲਹਿਰ ਆ ਚੁੱਕੀ ਹੈ ਕਿ ਪੰਜਾਬ ਦੇ ਨੌਜਵਾਨ ਚਾਹੁੰਦੇ ਹਨ ਕਿ rajvir jawanda ਫਿਰ ਤੋਂ ਪਰਿਵਾਰ ਦੇ ਵਿੱਚ ਆ ਜਾਵੇ, ਪੰਜਾਬੀ ਲੋਕਾਂ ਦੇ ਵਿੱਚ ਆ ਜਾਵੇ। ਜਿਵੇਂ ਕਿ ਸਿੱਧੂ ਮੂਸੇਵਾਲਾ ਵੀ ਇੱਕ ਛੋਟਾ ਸਿੱਧੂ ਮੂਸੇਵਾਲਾ ਬਣ ਕੇ ਆਇਆ ਹੈ, ਇਸੇ ਤਰ੍ਹਾਂ ਹੁਣ ਰਾਜਵੀਰ ਵੀ ਆਵੇਗਾ। ਇਹ ਸੁਪਨਾ rajvir jawanda ਦੀ ਮਾਂ ਨੂੰ ਆਉਂਦਾ ਹੈ ਤੇ ਜਦੋਂ ਉਸ ਦੀ ਅੱਖ ਖੁੱਲਦੀ ਹੈ ਤਾਂ ਮਾਂ ਭੁੱਬਾ ਮਾਰ ਕੇ ਰੋਂਦੀ ਹੈ ਕਿ ਅਰਦਾਸ ਕਰਦੀ ਹੈ ਕਿ ਹੇ ਪ੍ਰਮਾਤਮਾ, ਇਹ ਸੁਪਨਾ ਸੱਚ ਹੋ ਜਾਵੇ, ਮੇਰਾ ਪੁੱਤਰ ਫਿਰ ਤੋਂ 21 ਦਿਨਾਂ ਤੋਂ ਬਾਅਦ ਇਸ ਘਰ ਦੇ ਵਿੱਚ ਆ ਜਾਵੇ, ਮੇਰੇ ਕੋਲ ਆ ਜਾਵੇ, ਆਪਣੀ ਪਤਨੀ ਕੋਲ ਆ ਜਾਵੇ, ਆਪਣੇ ਬੱਚਿਆਂ ਕੋਲ ਆ ਜਾਵੇ। ਇਹ ਸੁੱਖ ਦੀ ਅਰਦਾਸ ਕਰਦੀ ਹੈ ਤੇ ਰੋਂਦੀ ਹੈ। ਪਰ ਦੋਸਤੋ, ਬਹੁਤ ਸਾਰੇ ਲੋਕ ਹਨ ਜੋ ਪਰਿਵਾਰ ਉੱਤੇ ਗਲਤ ਇਲਜ਼ਾਮ ਲਗਾਉਂਦੇ ਹਨ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੁੱਖ ਦਾ ਸਮਾਂ ਹੈ, ਉਹਨਾਂ ਦੇ ਨਾਲ ਖੜੋ, ਪਰਿਵਾਰ ਦੇ ਨਾਲ ਖੜੋ। ਜੇਕਰ ਨਹੀਂ ਖੜ ਸਕਦੇ ਤਾਂ ਕਿਸੇ ਬਾਰੇ ਬਿਲਕੁਲ ਵੀ ਗਲਤ ਨਾ ਬੋਲੋ। ਤੇ ਦੋਸਤੋ, ਜਿਵੇਂ ਕੋਈ ਜਾਣਕਾਰੀ ਹੋਰ ਸਾਹਮਣੇ ਆਵੇਗੀ ਤਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।